ਲਓ ਜੀ, ਪਿੰਡ Jamsher ਦੀ ਫਿਰਨੀ ਦਾ ਕੰਮ ਹੋ ਗਿਆ ਸ਼ੁਰੂ ਤੇ ਟਾਇਲ ਲੱਗਣ ਲੱਗ ਪਈ ਅੱਗੇ ਨੂੰ ਵੀ। ਤੇ ਪਹਿਲਾਂ ਅੱਡੇ ਤੋਂ ਗੈਸ ਏਜੰਸੀ ਤੱਕ ਹੀ ਸੀਗੀ ਤੇ ਹੁਣ ਇਹ ਜਾਊਗੀ ਤ੍ਰਿਵੇਣੀ ਤੱਕ। ਤੇ ਇੱਧਰ ਸਾਡੇ ਨਾਲ ਪੰਨਾ ਭਾਜੀ ਆ। ਹਾਂਜੀ ਪੰਨਾ ਭਾਜੀ, ਤੇ ਇਹ ਕਰਾ ਰਹੇ ਸਾਰਾ ਕੰਮ ਤੇ ਸਾਡੇ ਪੈਗੀ ਜੀ। ਪੈਗੀ ਭਾਜੀ, ਕਿੱਦਾਂ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ? ਵਧਾਈਆਂ ਫੇਰ, ਕੰਮ ਸ਼ੁਰੂ ਹੋ ਗਿਆ।
Thank you sir, thank you, ਸ਼ੁਕਰ ਹੈ ਜੀ।
ਕਿੱਦਾਂ ਲੱਗ ਰਿਹਾ?
sarpanch ਸਾਹਿਬ ਦੀ ਮਿਹਰਬਾਨੀ ਨਾਲ ਬਹੁਤ ਵਧੀਆ ਕੰਮ ਚੱਲ ਰਿਹਾ। ਆਪਣੇ ਪਿੰਡ ਦੇ ਵਿਕਾਸ ਦੀ ਗਤੀ ਦੀ ਰਫ਼ਤਾਰ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਵਧੀ ਹੋਈ ਆ, ਕਿਆ ਬਾਤ ਹੈ, ਬਹੁਤ ਵਧੀਆ ਗੱਲ ਹੈ
ਦੇਖੋ, ਪਹਿਲਾਂ ਸੀਵਰੇਜ ਦੀ ਸਫਾਈ ਕਰਾਈ, ਫਿਰ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕੀਤਾ, ਹੁਣ ਆਹ ਸੜਕਾਂ ਵੱਲ ਹੋਏ ਆ।
ਜੀ। ਜੀ,
ਧੰਨਵਾਦ ਆ, ਮੈਂ ਕਹਿੰਦਾ ਇਹੋ ਜਿਹਾ sarpanch ਸਾਰੇ ਪਿੰਡਾਂ ਨੂੰ ਦੇਣ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਸ਼ੁਕਰ ਮਾਲਕ ਦਾ।
ਤੇ ਇਹ ਹੁਣ ਕਿੱਥੇ ਤੱਕ ਜਾਣੀ, ਇਹਦੀ ਲਾਈਨ ਬਣ ਰਹੀ ਆ ਸੜਕ?
ਇਹਦੇ ਬਾਰੇ ਤੁਹਾਨੂੰ ਬਾਲੀ ਜੀ ਦੱਸ ਸਕਦੇ ਆ। ਬਾਲੀ ਜੀ।
ਬਾਲੀ ਬਾਈ, ਕੀ ਹਾਲ ਚਾਲ ਜੀ? ਇਹ ਪੀਏ ਸਾਹਿਬ ਦੱਸਣਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਇਹ ਹੁਣ ਜਿਹੜੀ ਲਾਈਨ ਬਣ ਰਹੀ ਆ, ਇਹ ਸੜਕ ਕਿੱਥੇ ਤੱਕ ਜਾਣੀ ਜੀ ਟਾਈਲਾਂ ਵਾਲੀ?
ਠੀਕ ਠਾਕ ਹੈ ਜੀ। ਇਹ ਫਿਲਹਾਲ ਤਾਂ ਜੀ STD ਤੱਕ ਜਾਣੀ ਆ, ਤ੍ਰਿਵੇਣੀ ਥਲ ਤੱਕ।
ਠੀਕ ਹੈ ਜੀ, ਤ੍ਰਿਵੇਣੀ ਥਲ ਤੱਕ। ਠੀਕ ਹੈ ਜੀ।
ਬਾਕੀ ਅਗਲਾ ਮਤਾ sarpanch ਸਾਹਿਬ ਨੂੰ ਪਤਾ।
ਨੈਕਸਟ ਟੂ ਨੈਕਸਟ, ਯਾਨੀ ਕਿ ਹੁਣੀ ਪੂਰੀ ਪਿੰਡ ਦੀ ਫਿਰਨੀ ਤਾਂ ਬਣ ਜਾਣੀ ਹੈ ਨਾ।
ਹਾਂਜੀ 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 ਹਾਂਜੀ।
ਕਿਆ ਬਾਤ ਆ। ਤੇ ਲਓ ਜੀ, ਐਜ ਟੂ ਐਜ ਬਣੀ ਜਾਂਦੀ ਆ, ਪੂਰਾ ਕਾਰਨਰ ਟੂ ਕਾਰਨਰ, ਇੱਕ ਕੰਧ ਤੋਂ ਦੂਜੀ ਕੰਧ ਤੱਕ ਇਹ ਜਿਹੜੀ ਸੜਕ ਬਣਦੀ ਪਈ ਆ ਟਾਈਲਾਂ ਦੀ। ਤੇ ਹੱਲੇ ਤੱਕ ਜਿਹੜੀ ਇਹ ਤ੍ਰਿਵੇਣੀ ਦੇ ਥੜੇ ਤੱਕ ਜਾਣੀ ਹੈ, ਇੱਥੇ STD ਆ, ਉਸ ਪੁਆਇੰਟ ਤੱਕ ਇਹ ਸੜਕ ਜਾਣੀ ਆ। ਉਸ ਤੋਂ ਅੱਗੇ ਨੈਕਸਟ ਮਤਾ ਪੈ ਕੇ ਥੋੜ੍ਹੇ ਥੋੜ੍ਹੇ ਟੋਟਿਆਂ ਦੇ ਵਿੱਚ ਇਹ ਸਾਰੇ ਪਿੰਡ ਦੀ ਫਿਰਨੀ ਇਸੇ ਤਰ੍ਹਾਂ ਬਣੂਗੀ, ਭਗਵਾਨ ਵਾਲਮੀਕ ਜਿਹੜਾ ਗੇਟ ਆ ਉੱਥੇ ਤੱਕ ਪੂਰੇ ਪਿੰਡ ਦਾ ਰਾਊਂਡ। ਬਹੁਤ ਵਧੀਆ ਗੱਲ ਆ। ਇਹਦੇ ਸਾਡੇ ਨਾਲ ਹੀਰਾ ਭਾਜੀ ਵੀ। ਹੀਰਾ ਭਾਜੀ, ਕੀ ਹਾਲ ਚਾਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਸਿਹਤਾਂ ਜੀ? ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਜੀ।
ਤੁਹਾਡੇ ਮੂਹਰੇ ਵੀ ਕਹਿੰਦੇ ਪਾਣੀ ਬਹੁਤ ਖੜਾ ਹੁੰਦਾ ਸੀਗਾ ਤੇ ਅੱਜ।
ਬਹੁਤ ਹੀ ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਹਾਂ,
ਸਾਫ ਸਫਾਈ ਵੀ ਵਧੀਆ ਰਹੂਗੀ ਜੀ।
ਅੱਛਾ ਜੀ,
ਪਿੰਡ ਦਾ ਮੂੰਹ ਮੱਥਾ ਬਣਿਆ ਜੀ, ਸੋਹਣਾ ਲੱਗਦਾ ਜੀ।
ਨਹੀਂ ਬਹੁਤ ਵਧੀਆ ਗੱਲ ਆ।
ਹਰ ਕੋਈ ਜਿਹੜਾ ਕੋਈ ਹੈ ਬਾਹਰੋਂ ਆਉਂਦਾ, ਆਣ ਕੇ ਦੇਖੂਗਾ Jamsher ਦਾ ਮੂੰਹ ਮੱਥਾ ਵਧੀਆ ਬਣ ਗਿਆ, ਬਹੁਤ ਐਂਟਰੀ ਬਹੁਤ ਸੋਹਣੀ ਹੋ ਗਈ ਹੈ ਜੀ।
ਹਾਂ, ਐਂਟਰੀ ਆ ਨਾ ਜਦੋਂ, ਹਾਂ ਨਹੀਂ ਵਧੀਆ ਆ। ਤੇ ਹੁਣ ਅੱਗੇ ਪਾਣੀ ਖੜਾ ਹੁੰਦਾ ਸੀਗਾ ਤੇ ਹੁਣ ਪਾਣੀ ਨਹੀਂ ਖੜਾ ਹੋਊਗਾ ਨਾ।
ਬਹੁਤ ਬਹੁਤ ਧੰਨਵਾਦ sarpanch ਸਾਹਿਬ ਦਾ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਬਹੁਤ ਵਧੀਆ ਗੱਲ ਆ। ਤੇ ਇਹ ਜਿਹੜੇ ਹਨਾ ਸਾਡੇ ਵੀਰਾਂ ਦੀ ਇੱਥੇ ਦੁਕਾਨ ਹੈ, ਇਹ ਤੇ ਸਾਡੇ ਪਰਮਜੀਤ ਅੰਕਲ ਜੀ ਵੀ, ਟੇਲਰ ਮਾਸਟਰ ਸਾਹਿਬ ਅੰਕਲ ਲੱਗੇ ਹੋਏ। ਅੰਕਲ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਠੀਕ ਹੈ, ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਤੁਹਾਨੂੰ ਪਹਿਲਾਂ।
ਵਧਾਈਆਂ ਸਾਡੇ ਵੱਲੋਂ ਪਹਿਲਾਂ ਤਾਂ, ਸੜਕ ਬਣਨ ਲੱਗ ਪਈ ਮੂਹਰੇ। ਕਿੱਦਾਂ ਲੱਗਦਾ ਤੁਹਾਨੂੰ?
ਵਧੀਆ ਲੱਗਦਾ, ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਹੈ ਬਹੁਤ ਪਾਣੀ 'ਚ ਕਹਿੰਦੇ ਦਿੱਕਤ ਹੁੰਦੀ ਸੀਗੀ ਜਦੋਂ ਮੀਂਹ ਪੈਂਦਾ ਸੀ।
ਪਾਣੀ ਪਾਣੀ ਜਦੋਂ ਨਾ ਉੱਥੇ ਖੜਾ ਹੁੰਦਾ ਸੀ, ਗੱਡੀ ਆਉਣੀ ਸੀ ਤੇ ਪਾਣੀ ਅੰਦਰ ਧੁਰ ਤੱਕ ਜਾਂਦਾ ਸੀ।
ਹਾਂਜੀ, ਧੁਰ ਤੱਕ ਜਾਂਦਾ ਜਦੋਂ ਨਾ ਛੱਲ ਮਾਰਦੀ ਸੀਗੀ।
ਹਾਂ,
ਤੇ ਹੁਣ ਇਹ ਐਜ ਟੂ ਐਜ ਸੜਕ ਬਣ ਜਾਣੀ, ਗੰਦ ਵੀ ਚੱਕਿਆ ਜਾਣਾ।
ਹੁਣ ਹੁਣ ਦੇਖੋ, ਬਾਰਿਸ਼ ਤੋਂ ਬਾਅਦ ਪਤਾ ਲੱਗੂਗਾ ਪਾਣੀ ਆਉਂਦਾ ਕਿੱਦਾਂ, ਕਿੱਦਾਂ ਆਉਂਦੀ।
ਹਾਂ ਸਹੀ ਹੈ ਜੀ, ਪਾਈਪ ਵੀ ਸਾਫ਼ ਹੋ ਗਿਆ।
ਪਾਈਪ ਵੀ ਸਾਫ਼ ਹੋ ਗਏ ਆ, ਵਧੀਆ ਹੋ ਗਿਆ, ਠੀਕ ਹੈ, ਕੁਛ ਕਾਫੀ ਰਾਹਤ ਹੋ ਜੂਗੀ।
ਹਾਂਜੀ, ਚਲੋ ਬਹੁਤ ਵਧੀਆ ਗੱਲ ਹੈ। ਹਾਂ ਬਹੁਤ ਵਧੀਆ। ਤੇ ਕਿੱਦਾਂ ਦੇਖਦੇ ਜਿਹੜੇ sarpanch ਸਾਹਿਬ ਪਿੰਡ 'ਚ ਕੰਮ ਕਰ ਰਹੇ, ਉਹਨੂੰ ਕਿੱਦਾਂ ਦੇਖਦੇ ਆ?
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਇੱਦਾਂ ਦੇ ਘਰ ਘਰ ਹੋਣ।
ਬਹੁਤ ਵਧੀਆ।
ਕਿਆ thank you ਜੀ, thank you. ਲਓ ਜੀ, ਕਹਿੰਦੇ ਅੰਕਲ ਜੀ ਕਹਿੰਦੇ ਘਰ ਘਰ ਇੱਧਰ sarpanch ਹੋਣ ਤੇ ਕੰਮ ਚੱਲ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਪੀਣ ਵਾਲਾ ਪਾਣੀ, ਉਸ ਤੋਂ ਬਾਅਦ ਸੀਵਰੇਜ, ਤੇ ਇਹ ਦੁਕਾਨਾਂ ਤੇ ਬਹੁਤ ਦਿੱਕਤ ਆਉਂਦੀ ਹੁੰਦੀ ਸੀ। ਇੱਧਰ ਬੱਗੇ ਨੂੰ ਪੁੱਛ ਲੈਂਦੇ। ਬੱਗੇ ਜੀ, ਕੀ ਹਾਲ ਚਾਲ ਆ?
ਹਾਂਜੀ, ਠੀਕ ਹੈ ਭਾਜੀ।
ਕਿੱਦਾਂ ਸਿਹਤਾਂ?
ਬਹੁਤ ਵਧੀਆ ਭਾਜੀ।
ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਕਹਿੰਦੇ ਸੜਕ ਬਣਨ ਲੱਗ ਪਈ ਫਿਰ ਨਵੀਂ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹੈਂ?
ਬਹੁਤ ਪਾਣੀ ਖੜਾ ਹੁੰਦਾ ਸੀ ਇੱਥੇ।
ਬਹੁਤ ਪਾਣੀ ਖੜਾ ਹੁੰਦਾ ਸੀ ਤੇ ਉਹ ਜਿਹੜਾ ਗੰਦ ਬਹੁਤ ਪੈਂਦਾ ਸੀ, ਹੁਣ ਉਹ ਵੀ ਹੋ ਜੂ ਨਾ ਪੱਧਰਾ, ਐਨ ਝਾੜੂ ਮਾਰੋ ਸਾਫ਼।
ਹਾਂਜੀ ਹਾਂਜੀ। ਹਾਂਜੀ ਹਾਂਜੀ, ਐਨ ਪੱਧਰਾ ਹੋ ਜਾਊ, ਵਧੀਆ ਹੋ ਜਾਊ ਜੀ, ਵਧੀਆ ਹੋ ਜਾਊ।
ਕਿੱਦਾਂ ਲੱਗਦਾ ਪਿਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ।
ਹੈਂ, ਵਧੀਆ ਲੱਗਦਾ ਪਿਆ ਆ। ਤੇ ਕਿੱਦਾਂ ਦੇਖਦੇ sarpanch ਨਵਾਂ ਬਣਿਆ ਆ ਪਿੰਡ ਦਾ, ਤੇ panchayat ਕਿੱਦਾਂ ਦੀ ਹੈ ਨਵੀਂ?
ਬਹੁਤ ਵਧੀਆ sarpanch ਜੀ, ਬਿਲਕੁਲ ਜੀ, ਬਹੁਤ ਵਧੀਆ ਬਣਿਆ। ਬਹੁਤ ਵਧੀਆ ਜੀ ਬਣੀ, ਬਹੁਤ ਐਕਟਿਵ, ਬਹੁਤ ਵਧੀਆ ਬਣੀ ਹੈ ਜੀ, ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਐਕਟਿਵ ਆ, ਸੁਸਤ ਨਹੀਂ ਗੀ?
ਨਹੀਂ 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 ਨਹੀਂ, ਸਹੀ ਹੈ ਜੀ, ਬਿਲਕੁਲ।
ਠੀਕ ਹੈ, ਠੀਕ ਹੈ। ਜੇ ਸੁਸਤ ਤਾਂ ਵੀ ਮੂੰਹ ਤੇ ਕਹਿ ਦੇਣਾ, ਗੱਲ ਕੋਈ ਨਹੀਂ, ਕੋਈ ਕਮੀ ਪੇਸ਼ੀ ਹੈ।
ਨਹੀਂ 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 ਨਹੀਂ।
ਕਿਉਂ ਬਾਜੀ? ਠੀਕ ਹੈ ਜੀ, ਠੀਕ ਹੈ। ਤੇ ਆਹ ਤਿਆਰੀਆਂ ਪੂਰੀਆਂ ਜੀ, ਤੋਂ ਰਸਤਾ ਬੰਦ ਕੀਤਾ ਹੋਇਆ ਜਿਹੜੇ ਆਉਣ ਜਾਣ ਵਾਲੇ ਅੱਡੇ ਨੂੰ, ਉਹ ਗੱਡੀਆਂ ਆਪਣੇ ਕਾਰਾਂ ਵਗੈਰਾ ਇੱਧਰ ਦੀ ਨਾ ਲੈ ਕੇ ਆਉਣ।
ਤੁਰ ਕੇ ਆਉਂਦੇ।
ਜਿਹੜੇ ਵੀਰ ਚਾਚੋਵਾਲ ਦੀਵਾਲੀ ਤੋਂ ਜਾਂ ਜੰਡਿਆਲੀ ਤੋਂ ਤ੍ਰਿਵੇਣੀ ਥੱਲਿਓਂ ਅੱਡੇ ਨੂੰ ਜਾਂਦੇ ਆ, ਜਾਂ ਪਿੰਡ ਵਾਲੇ Jamsher ਵਾਲੇ ਜਿਹੜਾ ਲੰਘਣਾ ਅੱਡੇ ਨੂੰ, ਉਹ ਆਪਣੀਆਂ ਮੋਟਰਸਾਈਕਲ ਕਾਰਾਂ ਇਸ ਰੋਡ ਤੋਂ ਨਾ ਲੈ ਕੇ ਆਉਣ, ਕਿਉਂਕਿ ਰੋਡ ਬਿਲਕੁਲ ਬਲੌਕ ਕੀਤਾ ਹੋਇਆ, ਤੁਹਾਨੂੰ ਅੱਗੇ ਵੀ ਦਿਖਾਇਆ ਜਿੱਦਾਂ। ਤੇ ਇਹ ਰੋਡ ਬੰਦ ਕੀਤਾ ਹੋਇਆ ਇੱਧਰ, ਕੋਈ ਕੰਮ ਚੱਲ ਰਿਹਾ ਆ, ਤੇ ਤੁਸੀਂ ਬਾਹਰਲੇ ਰੋਡ ਥਾਣੀ ਆਪਣੀ ਕਾਰ ਮੋਟਰਸਾਈਕਲ ਲੈ ਕੇ ਜਾ ਸਕਦੇ ਆ। ਤੇ ਵਧਾਈਆਂ ਆ ਬਹੁਤ ਬਹੁਤ ਇੱਧਰ ਸਾਡੇ ਪੈਗੀ ਜੀ ਨੂੰ, ਖੜੇ ਹੋ ਕੇ ਕੰਮ ਕਰਾ ਰਹੇ। ਪੈਗੀ ਜੀ, ਕਿੱਦਾਂ?
ਬਹੁਤ ਵਧੀਆ ਜੀ, ਅਸੀਂ ਬਹੁਤ thanks ਹੈ ਜੀ sarpanch ਸਾਹਿਬ ਦਾ, ਸ਼ੇਰਗਿੱਲ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਠੀਕ ਠਾਕ ਆ?